ਹੁੰਦਾ ਹੈ। ਇਸ ਦਰਬਾਰ ਦੇ ਵਿੱਚ ਸਾਡਾ ਇਨਸਾਫ ਹੁੰਦਾ ਹੈ, ਪਰ ਇਨਸਾਫ ਕੀਤਾ ਕਿਹਨੇ? ਖਾਲਸੇ ਨੇ ਕੀਤਾ ਹੈ। ਮੌਕੇ ਦੀਆਂ ਹਕੂਮਤਾਂ, ਭਾਵੇਂ ਅੱਜ ਦੀਆਂ ਸਰਕਾਰਾਂ ਹੋਣ, ਪੰਜਾਬ ਦੀਆਂ ਸਰਕਾਰਾਂ, ਅੱਜ ਵੀ ਦੇਖਦੇ ਹਾਂ ਸਾਡੇ ਨਾਲ ਬਹੁਤਾ ਇਨਸਾਫ ਨਹੀਂ ਕੀਤਾ ਜਾਂਦਾ। ਪੰਜਾਬ ਦੀ ਧਰਤੀ ਤੇ ਨੌਜਵਾਨਾਂ ਨੂੰ NSA ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ। ਕੀ ਉਹਨਾਂ ਦਾ ਕੀ ਕਸੂਰ ਸੀ ਕਿ ਉਹ ਚਿੱਟਾ ਵੇਚਦੇ ਆ? ਉਹਨਾਂ ਮਾਵਾਂ ਦੇ ਪੁੱਤਾਂ ਨੂੰ ਬਚਾਉਂਦੇ ਨੇ ਕਿ ਜਿਹੜੇ ਨਸ਼ਿਆਂ ਦੀ ਗਲਤਾਨ ਦੇ ਵਿੱਚ ਡੁੱਬ ਚੁੱਕੇ ਨੇ। ਨਸ਼ਿਆਂ ਦੇ ਹੜ੍ਹ ਦੇ ਵਿੱਚ ਆਪਣੇ ਗੁਰੂ ਨਾਨਕ ਦੇ ਰਸਤੇ ਤੋਂ ਭਟਕ ਕੇ ਜਿਹੜੇ ਚਲੇ ਗਏ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਗੁਰੂ ਦੇ ਸਿੰਘ ਬਣਾਇਆ। ਉਹਨਾਂ ਨੂੰ ਦੱਸਿਆ ਕਿ ਤੁਸੀਂ ਬਾਬਾ ਅਜੀਤ ਸਿੰਘ ਦੇ ਵਾਰਸ ਹੋ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹੋ, ਆਪਣਾ ਵਿਰਸਾ ਸੰਭਾਲੋ। ਪਰ ਅਸੀਂ, ਸਾਡੇ ਆਪਣੇ ਉਹਨਾਂ ਦੇ ਦੁਸ਼ਮਣ ਬਣ ਗਏ ਕਿ ਉਹਨਾਂ ਨੇ ਪੰਥ ਦੀ ਗੱਲ ਕੀਤੀ ਹੈ। ਪੰਥ ਦੀ ਗੱਲ ਤਾਂ ਭਾਈ ਤਾਰੂ ਸਿੰਘ ਨੇ ਵੀ ਕੀਤੀ ਹੈ, ਉਸ ਨੂੰ ਵੀ ਮੌਕੇ ਦੀਆਂ ਸਰਕਾਰਾਂ ਨੇ ਛੱਡਿਆ ਨਹੀਂ, ਪਰ ਉਹ ਗੁਰੂ ਤੋਂ ਆਪਾਂ ਆਪ ਨਿਛਾਵਰ ਕਰ ਗਏ। ਪਰ ਸਾਡਾ ਇਹ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਜੰਮੇ ਤਾਂ ਉਹਨਾਂ ਦੇ ਘਰੇ ਜੰਮੇ, ਕਿਸੇ ਹੋਰ ਦੇ ਘਰੇ ਨਾ। ਪਰ ਤੁਹਾਨੂੰ ਸੋਚਣਾ ਪਵੇਗਾ ਕਿ ਆਉਣ ਵਾਲਾ ਵਕਤ ਐਸਾ ਹੈ, ਜੇ ਅਸੀਂ ਉਹਨਾਂ ਸਿੰਘਾਂ ਸੂਰਮਿਆਂ ਦੇ ਨਾਲ ਅੱਜ ਨਾ ਖੜ੍ਹੇ ਤਾਂ ਸਾਡਾ ਵੀ ਇਹੀ ਹਾਲ ਹੋਣਾ। ਜੇ ਅੱਜ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਹੈ, ਸਾਰੇ ਪੰਜਾਬ ਦੇ ਨੌਜਵਾਨ ਸਾਡੇ ਡਿਬਰੂਗੜ੍ਹ ਹੋਣਗੇ। ਪਰ ਉਹਨਾਂ ਸਰਕਾਰਾਂ ਦੀਆਂ ਚਾਲਾਂ ਨੇ, ਅੱਜ ਅਸੀਂ ਵਿਦੇਸ਼ਾਂ ਦੀ ਧਰਤੀ ਤੇ